ਕਰਦੇ ਆ। ਆ ਵੀ ਉਹ ਤੇ ਲੈ ਲੈ। ਤੇ ਕੋਸ਼ਾ ਦੇ ਮਾਤਾ ਨਹੀਂ। 85 ਮੁੰਡੇ ਨੇ ਇਹ ਸਾਰੇ ਆਪਣੇ ਦੇ ਪਤਵਾਂ ਤੇ ਲੱਗੇ ਹੋਏ ਨੇ। ਇੱਥੇ ਜਿਹੜੇ ਵੀ ਅਸੀਂ ਹੁਣ ਜਿਹਨਾਂ ਨਿੰਦਰ ਪਤਾਨਾ ਉਹਨਾਂ ਨੇ ਆਇਆ ਹੋਇਆ ਹੈ। ਤੇ ਮੈਂ ਦੋ ਮੈਂ ਚੱਲਣਾ 2 ਮਿੰਟ ਨਹੀਂ। ਸਾਰੇ ਸਰਸਾਂ ਨੂੰ ਮਾਤਾ ਮਾਣ ਦੇਵੀ ਦੇ ਦਰਸ਼ਨ ਕਰਾਂ ਕਿ ਸਵਰਗ ਵਿੱਚ ਕਿਉਂ ਕਰਦਾ ਜੈ ਕਰੇ ਸ਼ੇਰਾਂ ਵਾਲੀ ਦਾ ਫੁੱਲ ਸਾਚੇ ਦਰਬਾਰ ਕੀ ਜੈ ਮੈਂ ਮਹਾਵੀਰ ਸੇਵਾਦਾਰ ਹਾਂ ਬਹੁਤ ਆਵਰੀਆਂ ਜਿਨ੍ਹਾਂ ਨੇ ਇੱਥੇ ਬੁਲਾ ਕੇ ਸਾਡਾ ਏਡਾ ਮਾਨ ਬਖਸ਼ਿਆ ਹੈ ਮਾਤਾ ਦੇ ਦਰਬਾਰ 'ਚ ਔਰ ਸਾਨੂੰ ਇਹ ਪ੍ਰੇਰਿਤ ਕਰਕੇ ਆਏ ਸੀ ਵੀ ਸਾਡੇ ਤੁਸੀਂ ਇੱਥੇ ਆਣਾ ਲੰਗਰ 'ਚ ਤੇ ਸਾਨੂੰ ਇਹਨਾਂ ਨੇ ਬਹੁਤ ਮਾਨ ਦਿੱਤਾ ਹੈ ਮਾਤਾ ਨਾਨਾ ਦੇਵੀ ਇਹਨਾਂ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ ਤੇ ਇਹ ਦਿਨ ਰਾਤ ਤਰੱਕੀਆਂ ਕਰਨ ਜੈ ਮਾਤਾ ਦੀ ਜੀ ਕੰਪਲੀਟ ਜੈ ਮਾਤਾ ਦੀ ਅੱਜ ਜਿਹੜਾ ਅਸੀਂ ਇੱਥੇ ਮਾਤਾ ਦੇ ਦਰਬਾਰ 'ਚ ਬਹਿੰਚਾ ਆ ਬਾਂਗਾ ਜੀ ਮੇਰੇ ਨਾਲ ਨੇ ਮੈਨੂੰ ਕਹਿੰਦੇ ਆਪਾਂ ਨਰਾ ਦੇ ਵਿਚਾਰਾ ਮੈਂ ਕਿਹਾ ਬਾਂਗਾ ਜੀ ਕਦੋਂ ਜਾ ਰਹੇ ਕਹਿੰਦਾ ਵੇ ਕਦੋਂ ਦੇਚ ਪ੍ਰੋਗਰਾਮ ਲਾਓ ਜੀ ਇਹ ਜੀ ਮਾਤਾ ਦੀ ਕਿਰਪਾ ਹੋਈ ਮੈਂ ਚਰਨ ਸਿੰਘ ਹਾਂ ਅਸੀਂ ਕੁਝ ਕਲੱਬ 'ਚ ਇਕੱਠੇ ਸੀ ਮੈਂ ਕਿਹਾ ਜੀ ਆਪਾਂ ਮਾਤਾ ਚੱਲੋਂਗੇ ਕਹਿੰਦਾ ਅਸੀਂ ਵੀ ਚੱਲਾਂਗੇ ਨਾਲ ਵਾ ਮਾਤਾ ਦੀ ਇਹ ਜੀ ਕਿਰਪਾ ਹੈ ਇੱਥੇ ਪਹੁੰਚ ਗਿਆ ਅੱਜ ਤੁਹਾਡੇ ਜਿਹੜਾ ਸਾਡੇ ਸੱਤ ਪਾਜੇ ਨੇ ਤੁਸੀਂ ਉਹ ਸਾਡਾ ਜੀ ਸਨਮਾਨ ਕਰਨਾ ਇਹ ਤਾਂ ਮਾਤਾ ਦੀ ਕਿਰਪਾ ਹੀ ਆ ਸਾਡੇ ਤੇ ਮੈਂ ਸਮਝਦਾ ਬਹੁਤ ਬਹੁਤ ਧੰਨਵਾਦ ਜੈ ਮਾਤਾ ਦੀ ਮਹਾਮਾਈ ਦੇ ਦਰਬਾਰ ਆਏ ਆ ਬਹੁਤ ਅੱਛੇ ਦਰਸ਼ਨ ਹੋਏ ਨੇ ਮਹਾਮਾਈ ਦੇ ਦਰਬਾਰ ਆਕੇ ਮਹਾਮਾਈ ਦੀ ਸੇਵਾ ਦੇ ਵਿੱਚ ਸਾਰੇ ਸੇਵਕ ਲੱਗੇ ਹੋਏ ਨੇ ਬਹੁਤ ਕਿਰਪਾ ਕਰ ਰਹੇ ਨੇ ਮਹਾਮਾਈ ਦੀ ਬਹੁਤ ਕਿਰਪਾ ਹੈ ਤੇ ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਨੇ ਜੈ ਮਾਤਾ ਦੀ ਜੈ ਮਾਤਾ ਦੀ ਅੱਜ ਇੱਥੇ ਆ ਕੇ ਮਾਤਾ ਨੈਣਾ ਦੇਵੀ ਦੇ ਸਾਨੂੰ ਬਹੁਤ ਹੀ ਖੁਸ਼ੀ ਦਾ ਮਾਹੌਲ ਲੱਗਿਆ ਮਾਤਾ ਦੇ ਦਰਸ਼ਨ ਕੀਤੇ ਪਤਾ ਲੱਗਿਆ ਵੀ ਮਹਾਮਾਈ ਦੇ ਵਾਲੇ ਦਲ ਵਾਲੇ ਇੰਨੀ ਸੇਵਾ ਕਰ ਰਹੇ ਨੇ ਇੱਥੇ ਆਪਣੇ ਸਾਨੂੰ ਬਹੁਤ ਖੁਸ਼ੀ ਹੋਈ ਅੱਗੇ ਤੋਂ ਅਸੀਂ ਵੀ ਇਹਨਾਂ ਦਾ ਪੂਰਾ ਸਾਥ ਦਿਆ ਕਰਾਂਗੇ ਜੈ ਮਾਤਾ ਦੀ